ਕੱਲ ਦਾ ਦਿਨ ਜੀ ਤੇਈ ਅਗਸਤ ਦੋ ਹਜ਼ਾਰ ਚੌਵੀ, ਬਹੁਤ ਹੀ ਵੱਡੀ ਸੇਲ। ਕੱਲ ਨੂੰ ਸ਼ੁੱਕਰਵਾਰ ਦਾ ਦਿਨ ਸੂਟ ਮਿਲੂਗਾ ਚੁੰਨੀ ਨਾਲ ਡੇਢ ਸੌ ਰੁਪਏ ਦਾ। ਚੁੰਨੀ ਨਾਲ ਸੂਟ ਹੈ ਜੀ ਪੂਰਾ ਵਧੀਆ, ਡੇਢ ਸੌ ਰੁਪਏ ਦਾ। ਰੰਗ ਇਹਦੇ ਉਹ ਲੱਗੇ ਪਏ ਐ। ਡੇਢ ਸੌ ਰੁਪਏ ਦਾ ਸੂਟ ਮਿਲੂਗਾ ਜੀ ਤੁਹਾਨੂੰ ਆ ਚੁੰਨੀ ਦੇ ਨਾਲ। ਗਰਮੀਆਂ ਦੇ ਸੂਟਾਂ ਤੇ ਭਾਰੀ ਆਫਰਾਂ ਲਾਤੀਆਂ, ਸਟਾਕ ਕਲੀਅਰੈਂਸ ਸੇਲ ਹੈ ਜੀ। ਆਹ ਦੇਖੋ, ਟੀ-ਸ਼ਰਟ ਆ ਗਈਆਂ। ਇਸ ਤੋਂ ਬਾਅਦ ਸੌ ਰੁਪਏ ਦੀ ਟੀ-ਸ਼ਰਟ ਦੇ ਦਾਂਗੇ, ਪੂਰਾ ਵਧੀਆ ਕੱਪੜਾ, ਕਾਟਨ ਦੇ ਕੱਪੜੇ ਤੇ ਟੀ-ਸ਼ਰਟ ਸੌ ਰੁਪਏ ਦੀ। ਇਸ ਤੋਂ ਬਾਅਦ ਪਿਓਰ ਕੈਮਰਿਕ ਦਾ ਸੂਟ ਇੱਕ ਸੌ ਅੱਸੀ ਰੁਪਏ ਦਾ, ਇੱਕ ਸੌ ਅੱਸੀ ਰੁਪਏ ਦਾ ਜੀ। ਇਸ ਤੋਂ ਬਾਅਦ ਆਹ ਸੂਟ ਦੇਖੋ, ਤੇਰਾਂ ਸੌ ਚੌਦਾਂ ਸੌ ਵਾਲਾ ਸੂਟ ਸ਼੍ਰੀ ਕ੍ਰਿਸ਼ਨਾ ਟੈਕਸ ਦਾ, ਤੇਰਾਂ ਸੌ ਚੌਦਾਂ ਸੌ ਵਾਲਾ ਸੂਟ ਜੀ ਸ਼੍ਰੀ ਕ੍ਰਿਸ਼ਨਾ ਟੈਕਸ ਦਾ ਮਿਲੂ ਇੱਥੋਂ ਚਾਰ ਸੌ ਪੰਜਾਹ ਰੁਪਏ ਦਾ, ਮਸ਼ਲੀਨ ਦੀਆਂ ਚੁੰਨੀਆਂ ਦੇ ਨਾਲ। ਇਸ ਤੋਂ ਬਾਅਦ ਆਹ ਦੇਖੋ, ਪੂਰੇ ਵਧੀਆ ਸੂਟ ਨਾਲ ਕਢਾਈ ਵਧੀਆ ਨਾਲ ਕੀਤੀ ਹੋਈ ਹੈ ਕਢਾਈ, ਸੂਟ ਮਿਲੂ ਤਿੰਨ ਸੌ ਤੀਹ ਰੁਪਏ ਦਾ ਜੀ। ਇਸ ਤੋਂ ਬਾਅਦ ਆਹ ਦੇਖੋ, ਜਿਨ੍ਹਾਂ ਦੇ ਘਰੇ ਵਿਆਹਾਂ ਸ਼ਾਦੀਆਂ, ਜਿਨ੍ਹਾਂ ਨੇ ਘਰੇ ਕੱਪੜੇ ਦੇ ਨਵੇਂ ਕੰਮ ਕਰਨੇ ਆ, ਕੋਈ ਹੈ ਸੂਟ ਬਾਰਾਂ ਸੌ ਦਾ, ਕੋਈ ਹੈ ਤੇਰਾਂ ਸੌ ਦਾ, ਚਾਰ ਚਾਰ ਸੌ ਰੁਪਏ ਦੇ ਮਿਲ ਜਾਣਗੇ ਜੀ, ਚਾਰ ਚਾਰ ਸੌ ਰੁਪਏ ਦੇ। ਇਸ ਤੋਂ ਬਾਅਦ ਆਹ ਦੇਖੋ, ਕਢਾਈ ਵਾਲਾ ਸੂਟ ਇੱਕ ਸੌ ਅੱਸੀ ਰੁਪਏ ਦਾ ਮਿਲ ਜੂਗਾ, ਇੱਕ ਸੌ ਅੱਸੀ ਰੁਪਏ ਚ ਕਢਾਈ ਵਾਲਾ ਸੂਟ ਜੀ। ਇਸ ਤੋਂ ਬਾਅਦ ਆਹ ਦੇਖੋ, ਕੁੜਤੇ ਪਜਾਮੇ ਆ ਗਏ ਤੁਹਾਡੇ ਵਾਸਤੇ ਇੱਕ ਸੌ ਅੱਸੀ ਰੁਪਏ ਦੇ, ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ। ਬਹੁਤ ਹੀ ਵੱਡੀ ਸੇਲ, ਜਲਦੀ ਤੋਂ ਜਲਦੀ ਪਹੁੰਚੋ, ਆਪਦਾ ਬਹੁਤ ਵੱਡਾ ਫਾਇਦਾ ਕਰੋ। Maur Mandi Bajaj fashion house.